ਤੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਗੁਰਦੁਆਰਾ ਟੀੱਬਾ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਸਜਾਏ ਗਏ ਨੇ ਅਤੇ ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਜਾ ਕੇ ਸਮਾਪਤ ਹੋਇਆ ਇਸ ਮੌਕੇ ਨਗਰ ਕੀਰਤਨ ਦੇ ਸਵਾਗਤ ਦੇ ਲਈ ਬਾਜ਼ਾਰਾਂ ਦੇ ਵਿੱਚ ਸਵਾਗਤੀ ਗੇਟ ਲਗਾਏ ਗਏ ਨੇ ਅਤੇ ਸੰਗਤਾਂ ਦੇ ਲਈ ਵੱਖ-ਵੱਖ ਥਾਂ ਦੇ ਲੰਗਰ ਲਗਾਏ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10 5 6 6 7 ਗੁਰੂ ਜੀ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਾਰਪਤ ਇਹ ਨਗਰ ਕੀਰਤਨ ਬੱਬਰ ਅੱਡੇ ਪਾਸੋਂ ਜੂਲ ਹੋ ਕੇ ਸ਼ਰਧੀ ਪ੍ਰਕਰਮਾ ਕਰ ਰਿਹਾ ਇਸ ਵਕਤ ਅਸੀਂ ਰਬਾ ਚੌਕ ਹਕੇ ਪੌਂਟੀਆਂ ਜਿਥੇ ਸਾਹਿਬਾ ਬਲਵਰ ਨੂੰ ਬਹੁਤ ਸਵਾਗਤ ਕੀਤਾ ਗਿਆ ਪੰਜਾਬ ਪਿਆਰਿਆਂ ਦਾ ਸਨਮਾਨ ਨਿਸ਼ਾਨ ਚ ਸੀਗਾ ਸਨਮਾਨ ਗੁਰੂ ਗ੍ਰਾਹ ਸਾਹਿਬ ਸਤਿਕਾਰ ਕੀਤਾ ਗਿਆ ਹੈ ਜਾਦ ਦੇ ਲੰਗਰ ਦੁੱਧ ਦੇ ਲੰਗਰ ਲਗਾਏ ਗਏ ਹਨ ਤੁਹਾਡ ਸਾਰੀ ਸੰਗਤ ਨੂੰ ਇਸ ਮੌਕੇ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਨਾਲ ਹੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਭਾਵੇਂ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਹਨ ਪਰ ਜੋ ਸਾਡੇ ਸ਼ਹੀਦੀ ਦਿਹਾੜੇ ਹੁੰਦੇ ਨੇ ਚੜ੍ਹਦੀ ਕਲਾ ਵਾਲੇ ਹੁੰਦੇ ਹਨ ਗੁਰੂ ਦਾ ਸੇਖ ਹੈ ਸ਼ਹੀਦੀ ਦਾ ਸੋਗ ਸੱਖਰ ਪਛਾਣ ਨਹੀਂ ਕਰਦਾ ਜਦ ਕੱਲ ਕੀ ਘਰ ਪਾਸ਼ਾ ਪੁੱਤਰਾਂ ਦੇ ਸ਼ਹੀਦ ਹੋਣ ਤੇ ਜਗਾਰੇ ਛੱਡ ਸਕਦੇ ਹਨ ਇਹ ਸਾਨੂੰ ਛੇ ਦਿਨ ਦਿੰਦੇ ਹਨ ਤੇ ਅਸੀਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਗੁਰਪੁਰ ਮਨਾਉਣੇ ਹਨ ਸ਼ਹੀਦੀ ਦਿਹਾੜੇ ਮਨਾਉਣੇ ਹਨ ਸਰਦੀ ਕਰਨਾ ਸਿੱਖਣਾ ਹੈ ਤੇ ਇਹਨਾਂ ਤੋਂ ਸਿਹਤ ਰਹਿਣੀ ਹੈ ਸਤ ਸਿੱਖਣਾ ਹੈ ਆਪਣੇ ਜੀਵਨ ਸੁਭਾਰਨਾ ਹੈ ਇੱਕ ਵਾਰ ਫਿਰ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਗੁਰੂ ਪਿਆਰੀ ਸਾਧ ਸੰਗਤ ਜੀ ਸਾਬੋ ਮਾਈ ਭਾਈ ਸੰਗਤਾਂ ਤਹੀਂ ਪ੍ਰਕਾਸ਼ ਹਮਾਰਾ ਪਹਿਓ ਪਟਨਾ ਸ਼ਹਿਰ ਦੇਕੇ ਭਵਲੇਓ आनंदपुर साहब ਦੇ ਵਾਸੀ ਜੀ ਦੋ ਦਿਨਾਂ ਤੋਂ ਕੀ ਮਹਾਰਾਜ ਜੀ ਦਾ ਉਤਾਰ ਹੋ ਰਿਹਾ ਹੈ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਅੱਤਵਾਸ ਸਾਹਿਬ ਤੋਂ ਚੱਲ ਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਪਲਾਦਰ ਪੜਾ ਹੁੰਦਾ ਹੋਇਆ ਇਹ ਤੇ ਸ਼ੇਸ਼ਨ ਚੌਂਕ ਸਾਹਿਬ ਦੇ ਵਿੱਚ ਪਹੁੰਚਿਆ ਆ ਸਾਧ ਸੰਗਤ ਜੀ ਸਾਬ ਮਾਈ ਭਾਈ ਸੰਤਾ ਬੜੀ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਜੀ ਦੀ ਸੁੰਦਰ ਪਾਲਕੀ ਦੇ ਮਗਰ ਕੀਰਤਨ ਕਰਦੀਆਂ ਬੜੇ ਪ੍ਰੇਮ ਨਾਲ ਚੱਲ ਰਹੀਆਂ ਹਨ ਮਹਾਰਾਜੀਆਂ ਸੰਗਤਾਂ ਦਾ ਗੁਰਦੁਆਰਾ ਕਬਾ ਸਾਹਿਬ ਦੇ ਮਜੂਦਾ ਮੁਖੀ ਸੰਤ ਪਾਪਾ ਕਰਮਜੀਤ ਸਿੰਘ ਜੀ ਵੱਲੋਂ ਦਾਸ ਵੱਲੋਂ ਸਾਰੀ ਸੰਗਤ ਨੂੰ ਦੇਸ਼ਾਂ ਪਰਦੇਸ਼ਾਂ ਕਦੇ ਪਿਆ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਗੁਰੂ ਮਹਾਰਾਜ ਜੀ ਜੋ ਅਕਾਲ ਪੁਰਖ ਨੂੰ ਮਨਾਉਂਦੇ ਆ ਸਾਰੀ ਸੰਗਤ ਜੀ ਮਹਾਰਾਜ ਸਾਰੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾਕਾਰਨ ਸੰਗਤਾਂ ਦੇ ਕਦਮ ਕਦਮ ਲੇਖੇ ਚਾਲ ਲੇਖੇ ਚੇ ਲਾਉਣ ਤਿਲਕ ਪੇਹਾਰ ਆਪਣੇ ਦਰ ਤੇ ਫਰਮਾਨ ਕਰਨ ਦੀ ਸੰਗੋਤੇ ਚਾਹਤਾ ਕਰਨ ਹੁਣ ਇਹ ਨਗਰ ਸੀਤਨ ਅਗਲੇ ਪ੍ਰਾਪਾਸਤੇ ਹੋਰ ਹੀਰਾ ਗੁਰਦੁਆਰਾ ਵਾਰਾ ਜਹੂਤ ਪੰਚੇ ਦਾ ਗੁਰੂ ਕਾ ਲੰਗਰ ਸਾਹਿਬ ਦੇ ਹੋਰ ਅਗਲੇ ਪ੍ਰਾਪਾਸਤੇ ਫਰਮਾਨਾ ਹੋਵੇਗਾ ਦੇਸ਼ਾਂ ਦੀਆਂ ਸੰਗਤਾਂ ਨੂੰ ਗੁਰੂ ਮਹਾਰਾਜ ਦੇ અવਤਾਰ ਪਰਵ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਮਨ ਕਰਨਾ ਇਸ ਕਰਵਾਨੀਆਂ ਨੂੰ ਜਿਨ੍ਹਾਂ ਦੇ ਸਦਕੇ ਅੱਜ ਇਹਨਾਂ ਮੰਨਤਾ ਜੀਂਦੀ ਹੈ ਛੋਟੇ ਸਾਹਿਬ ਜੀ ਦੇ ਨਿਮਿਤ ਪੰਤਰ ਅਸੀਂ ਸਾਰੇ ਇਸਦੇ ਅੱਜ ਨਗਰ ਕੀਰਤਨ ਵਿੱਚ ਨਿਕਲ ਰਿਹਾ ਉਹ ਸਾਰੀ ਸੰਗਤ ਬੜੀ ਖੁਸ਼ਕ ਹੋ ਕੇ ਬੜੀ ਸ਼ਦਾਪੂਰਵਕ ਜਿਹੜਾ ਹੈ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੈ ਔਰ ਹਰ ਸਾਡੀ ਤਰ੍ਹਾਂ ਅਸੀਂ ਵੀ ਆਪਣੇ ਸੈਸ਼ਨ ਚੌਂਕ ਦੇ ਵਿੱਚ ਹਮੇਸ਼ਾ ਤੁਰੇ ਪਹਿਲਾਂ ਗੁਰਵੰਤ ਸਿੰਘ ਮਹਾਰਾਜ ਨੂੰ ਸਲਾਮੀ ਵੀ ਦਿੱਤੀ ਗਈ ਆ ਜਾ ਕੇ ਜਾ ਕੇ ਗੁਰਦਾਰਾ ਸਾਹਿਬ ਤੇ ਬਾਬਾ ਸਾਹਿਬ ਦੇ ਵਿੱਚ ਔਰ ਮੈਂ ਸੰਗਤ ਨੂੰ ਇਹ ਜਿਹੜੀ ਸਾਡੀ ਐਡੀ ਭਾਵਨਾ ਹੈ ਉਹਨਾਂ ਦੇ ਪ੍ਰਤੀ ਅਸੀਂ ਹਰ ਵੇਲੇ ਉਹਨਾਂ ਨੂੰ ਸਮਰਪਿਤ ਆਂ ਇਸ ਕੁਰਬਾਨੀਆਂ ਨੂੰ ਸਮਰਪਿਤ ਆਂ ਦਸਵੀਂ ਪਾਸ਼ਾਹੀ ਦੇ ਪੂਰੇ ਪਰਿਵਾਰ ਦੀਆਂ ਨੌਵੀਂ ਪਾਸ਼ਾਹੀ ਦੀ ਕੁਰਬਾਨੀ ਦੀ ਪੰਜਵੀਂ ਪਾਸ਼ਾਹੀ ਦੀ ਕੁਰਬਾਨੀ ਸਾਰਾ ਸੰਗਤ ਨੂੰ ਨਿਮਨਤਾ ਕਰਕੇ ਅਰਦਾਸ ਕਰਦਾ ਹਾਂ ਕਿ ਤੁਹਾਡੀ ਜੇਕਰ ਵੱਧ ਤੋਂ ਵੱਧ ਗੋੜੀ ਰਹੇ ਸਾਰੇ